Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਸਵੇਰ ਦੇ ਕਿੰਨਾ ਟਾਈਮ ਹੋ ਗਿਆ? ਸਵੇਰ ਦਾ 7:45 ਹੋ ਗਏ ਨੇ ਤੇ ਬਸ ਮੈਂ ਰੋਟੀ ਪਾਣੀ ਬਣਾਉਣ ਲੱਗੀ ਆ। ਤੇ ਬਸ ਅੱਜ ਆ ਬਣਾਵਾਂਗੇ ਆਪਾਂ, ਕੀ ਬਣਾਉਣਾ ਅੱਜ ਆਪਾਂ? ਆਲੂ ਵਾਲੇ ਪਰੌਂਠੇ। ਮੇਰੇ ਘਰ ਵਾਲੇ ਕਹਿੰਦੇ ਆਲੂ ਦੇ ਪਰੌਂਠੇ ਬਣਾਓ, ਰਾਤੀ ਲੈ ਕੇ ਆਏ ਸੀ ਤੇ ਆਲੂ ਵਾਲੇ ਪਰੌਂਠੇ ਬਣਾ ਰਹੀ ਹਾਂ। ਨਾਲ ਮੈਂ ਦਿਖਾਵਾਂ ਆਲੂ ਦੇ ਪਰੌਂਠੇ।
ਤੇਰੇ ਹੈਡ ਗੁੱਤ ਕਿੰਨਾ ਹੈੱਡਫੋਨ ਗਿਰ ਜਾਣੇ ਆ।
ਆਹ ਦੇਖੋ, ਆਲੂ ਦੇ ਪਰੌਂਠੇ ਬਣਾ ਰਹੀ ਹਾਂ। ਆਲੂ ਦੇ ਪਰੌਂਠੇ ਆ, ਚਾਹ ਵਾਲਾ ਪਤੀਲਾ ਰੱਖਿਆ ਹੋਇਆ ਤੇ ਭਾਂਡੇ ਇਕੱਠੇ ਹੋਏ ਆ, ਦੇਖ ਰਹੇ ਨਾ, ਭਾਂਡੇ ਸਾਰੇ ਇਕੱਠੇ ਕੀਤੇ ਹੋਏ ਆ। ਤੇ ਬਸ ਮੈਂ ਆਲੂ ਦੇ ਪਰੌਂਠੇ ਬਣਾ ਕੇ, ਵਿਚਾਰੇ ਡੈਡੀ ਕਹਿੰਦੇ ਜਲਦੀ ਜਲਦੀ ਰੋਟੀ ਬਣਾ ਲੈ, ਮੈਨੂੰ ਜਾਣਾ ਕੰਮ ਤੇ। ਵਿਚਾਰੇ ਸੰਡੇ ਨੂੰ ਵੀ ਨਹੀਂ ਟਿਕਦੇ, ਰੋਜ਼ ਕੰਮ ਕਰਨ ਜਾਂਦੇ ਰੋਜ਼। ਇਹੋ ਜਿਹੇ ਕਿਸਮਤ ਵਾਲੇ ਹੁੰਦੀਆਂ ਬਹੂਆਂ ਜਿਹਨੂੰ ਇਹੋ ਜਿਹੇ ਸਸੁਰ ਮਿਲਦੇ ਆ ਤੇ ਵਿਚਾਰੇ ਇੰਨਾ ਧਿਆਨ ਵੀ ਰੱਖਦੇ, ਕੰਮ ਕਾਰ 'ਚ ਵੀ ਰੋਜ਼ ਜਾਂਦੇ ਆ। ਚਲੋ, ਮੇਰੀ ਕਿਸਮਤ ਇੰਨੀ ਵਧੀਆ ਹੈ ਖੈਰ, ਤਾਂ ਮੈਨੂੰ ਇੰਨੇ ਵਧੀਆ ਫੈਮਿਲੀ ਮਿਲਿਆ, ਸਭ ਕੁਛ ਬਹੁਤ ਅੱਛੀ ਕਿਸਮਤ ਹੈ ਮੇਰੀ।
ਗਾਇਜ਼, ਆਲੂ ਵਾਲੀ ਰੋਟੀ ਬਣ ਕੇ ਤਿਆਰ ਹੋ ਗਈ ਆ ਤੇ ਹਾਲਾਂਕਿ ਬਹੁਤ ਵਧੀਆ ਲਾਈ ਹੈ ਰੋਟੀ। ਰੋਟੀਆਂ ਦਾ ਕਲਰ ਦੇਖਿਓ, ਤੁਹਾਨੂੰ ਕਲਰ ਦਿਖਾ, ਕਲਰ ਦੇਖੋ ਕਿਸ ਤਰ੍ਹਾਂ ਦਾ ਵਧੀਆ ਨਾ। ਰੋਟੀ ਤੇ ਵਧੀਆ ਲਾਂਦੀ ਆ, ਆਲੂ ਵਾਲੀ ਰੋਟੀ ਵਧੀਆ ਲਾਂਦੀ ਹੈ। ਹਾਂਜੀ, ਕੀ ਓਪੀਨੀਅਨ ਹੈ ਤੁਹਾਡਾ?
ਕੀ ਓਪੀਨੀਅਨ?
ਰੋਟੀ ਕਿੱਦਾਂ ਲਾਉਂਦੇ ਹੋ?
ਗੋਲ ਗੋਲ ਲਾਉਂਦੀ ਹਾਂ। ਗਾਇਸ, ਰੋਟੀ ਵਗੈਰਾ ਸਾਰਾ ਕੁਝ ਖਾ ਲਿਆ ਵਾ ਤੇ ਆ ਦੇਖੋ ਭਾਂਡੇ ਇਕੱਠੇ ਹੋ ਗਏ, ਹੁਣ ਧੋਣੇ ਆ ਭਾਂਡੇ। ਭਾਂਡੇ ਧੋਣ ਤੋਂ ਬਾਅਦ ਮੈਂ ਦਿਖਾਉਂਦੀ ਮੇਰੇ ਹਸਬੰਡ ਕੀ ਕਰਦੇ ਆ। ਆ ਦੇਖੋ,
ਇਹ ਵੀ ਦਿਖਾ ਦੇ।
ਆ ਦੇਖੋ ਬੈਠੇ ਹੋਏ ਆ।
ਆਹ ਸੀਰੀਅਲ ਕਿਹਨੂੰ ਕਿਹਨੂੰ ਯਾਦ ਆ? ਆਹ ਸੀਰੀਅਲ,
ਇਹ ਦੇਖੋ,
ਸੀਰੀਅਲ ਕਿਹਨੂੰ ਯਾਦ ਆ ਇਹ?
ਸ਼ਕਤੀਮਾਨ। ਆ ਸ਼ਕਤੀਮਾਨ ਆਪ ਹੀ ਨੇ, ਕੀ ਦੇਖਣਗੇ ਸ਼ਕਤੀਮਾਨ। ਤੇ ਹੋਰ ਆ ਦੇਖੋ, ਹਾਂ, ਚਾਚੂ ਬਿੱਲੀ ਆ।
ਬਹੁਤ ਸੋਹਣਾ ਸੀਰੀਅਲ ਸੀ। ਉਹ ਦੇਖਦੇ ਹੁੰਦੇ ਛੋਟੇ ਹੁੰਦੇ।
ਆ ਦੇਖੋ, ਕੱਪ ਕੁੱਪ ਰੱਖਾਂਗੇ। ਕੱਪ ਕੁੱਪ ਰੱਖਣ ਤੋਂ ਬਾਅਦ ਭਾਂਡੇ ਧੋਣੇ ਆ। ਭਾਂਡੇ ਧੋਣ ਤੋਂ ਬਾਅਦ ਬਸ ਹੋਰ ਕੀ ਕਰਨਾ, ਚਾਰਜਰ ਲੱਗਿਆ ਹੋਇਆ ਇਹਨਾਂ ਦਾ, ਚਾਰਜਰ ਕੱਢ ਦਿੰਦੀ ਹਾਂ ਫੋਨ ਦੇ ਵਿੱਚ, ਨਹੀਂ ਤਾਂ ਇੱਦਾਂ ਫੁੱਕ ਜੂਗਾ ਚਾਰਜਰ। ਇੱਕ ਹੀ ਆ, ਬੋਲਣਗੇ ਮੈਨੂੰ ਕਿ ਹਾਂ ਮੇਰਾ ਚਾਰਜਰ ਨਹੀਂ ਕੱਢਿਆ, ਇਹ ਨਹੀਂ ਕੱਢਿਆ, ਉਹ ਨਹੀਂ ਕੱਢਿਆ। ਗਰਮੀ ਵੀ ਬਹੁਤ ਹੋ ਗਈ, ਕੀ ਕਰੀਏ। ਹੁਣ ਨਹਾਉਣ ਵਾਸਤੇ ਜਾਣਾ, ਮੈਂ ਦੇਖ ਕੇ ਨਹਾ ਕੇ ਆਉਂਗੀ। ਨਹਾਉਣ ਤੋਂ ਬਾਅਦ ਫਿਰ ਸੋ ਜਾਊਂਗੀ। ਮੇਰਾ ਸਿਰ ਅੱਜ ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਦੁਖ ਰਿਹਾ ਵਾ ਸਿਰ। ਬਸ ਨਹਾ ਧੋ ਕੇ ਬੈਠ ਕੇ ਰੈਸਟ ਕਰਾਂਗੇ ਆਪਾਂ। ਇਸ ਮੈਂ ਬਣਾ ਰਹੀ ਅੰਡੇ ਦੀ ਭੁਰਜੀ ਦੀ ਬਿਰਿਆਨੀ। ਆ ਦੇਖੋ, ਰਾਈਸ ਪਏ ਹੋਏ ਸੀ ਰਾਤ ਦੇ, ਤੇ ਰਾਈਸ ਤੇ ਇਹ ਅੰਡੇ ਦੀ ਭੁਰਜੀ ਬਣਦੀ ਪਈ ਹੈ। ਇਹਦੇ ਵਿੱਚ ਮੈਂ ਚਾਵਲ ਮਿਕਸ ਕਰਕੇ ਅੰਡੇ ਦੀ ਭੁਰਜੀ ਦੀ ਬਿਰਿਆਨੀ ਬਣਾਉਂਗੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਆ ਦੇਖੋ, ਥੋੜ੍ਹਾ ਜਿਹਾ ਪਿਆਜ਼ ਪਾ ਕੇ ਆ ਦੇਖੋ ਆਹ ਭੁਰਜੀ ਬਣਨ ਲੱਗੀ ਹੈ। ਆਹ ਭੁਰਜੀ ਬਣਾ ਕੇ ਫਿਰ ਮੈਂ ਇਹਦੇ ਵਿੱਚ ਪਾਵਾਂਗੇ ਮਸਾਲੇ। ਆ ਦੇਖੋ, ਆ ਲਾਲ ਮਿਰਚ, ਲਾਲ ਮਿਰਚ ਪਾਤੀ, ਹਲਦੀ ਪਾਊਡਰ ਥੋੜ੍ਹਾ ਜਿਹਾ, ਅੱਧਾ ਚਮਚ ਨਮਕ, ਨਮਕ ਨੂੰ ਪਾਤਾ। ਹੁਣ ਮੈਂ ਪਾਵਾਂਗੀ ਕਿ ਇਹਦੇ ਵਿੱਚ ਅਮਚੂਰ ਪਾਊਡਰ ਤੇ ਗਰਮ ਮਸਾਲਾ। ਆਹ ਦੇਖੋ, ਆਹ ਅਮਚੂਰ ਪਾਊਡਰ ਹੈ, ਆ ਥੋੜਾ ਜਿਹਾ ਗਰਮ ਮਸਾਲਾ ਨਾ ਦੇ ਬਰਾਬਰ। ਖਾਣ ਨੂੰ ਇੰਨੇ ਸਵਾਦ ਲੱਗਦੇ ਨਾ, ਬਹੁਤ ਜ਼ਿਆਦਾ, ਬਹੁਤ ਅੱਛੇ ਲੱਗਦੇ ਮੈਨੂੰ ਤਾਂ। अंडे, मतलब कि अंडे की भुर्जी बना के उसके अंदर मिक्स कर लो आप। ਚਾਵਲ ਮਿਕਸ, ਬੱਚੇ ਬੁੱਚੇ ਚਾਵਲ ਹੁੰਦੇ, ਉਹ ਮਿਕਸ ਕਰਕੇ ਰੱਖ ਲਓ, ਵਧੀਆ ਰਹਿੰਦੇ ਆ। ਹੁਣ ਦੇਖੋ, ਆ ਮਿਕਸ ਕਰਾਂਗੇ, ਦਿਖ ਰਿਹਾ ਹੋਣਾ ਤੁਹਾਨੂੰ। ਆ ਮਿਕਸ ਕਰ ਦਾਂਗੇ, ਫਿਰ ਖਾਵਾਂਗੇ, ਇੰਨੇ ਸਵਾਦ ਲੱਗਦੇ, ਇੱਕਦਮ ਟੇਸਟੀ। 5 ਵੱਜ ਚੁੱਕੇ ਨੇ ਤਾਂ ਸਾਡੇ ਇੱਥੇ ਹਲੇ ਵੀ ਧੁੱਪ ਨਹੀਂ ਹੈਗੀ। ਆ ਦੇਖੋ, ਬਹੁਤ ਧੁੱਪ ਹੈਗੀ ਆ। ਬੱਚੇ ਖੇਡਦੇ ਪਏ ਆ, ਕਿੱਥੇ ਧੁੱਪ ਹੈ ਬਹੁਤ ਜ਼ਿਆਦਾ ਨੇ। ਉਹ ਬੱਚਾ ਖੇਡਦਾ ਪਿਆ ਉੱਧਰ, ਦੇਖ ਲਓ, ਇੰਨੀ ਧੁੱਪ 'ਚ ਉਹ ਸਾਈਕਲ ਰੇੜੀ ਜਾਂਦਾ, ਦੇਖੋ ਤਾਂ ਇੱਧਰ ਉੱਧਰ ਦੇਖ ਰਿਹਾ, ਚੱਲ ਗਿਆ। ਤੇ ਸਾਈਕਲ ਰੇੜੀ ਜਾਂਦੇ ਬੱਚੇ ਵੀ ਇੱਥੇ ਖੇਡੀ ਜਾਂਦੇ ਧੁੱਪ 'ਚ। ਵੱਡੇ ਨਿਕਲਦੇ ਨਹੀਂ, ਬੱਚਿਆਂ ਨੂੰ ਪਤਾ ਨਹੀਂ ਕੀ ਹੈ, ਧੁੱਪ 'ਚ ਨਿਕਲ ਜਾਂਦੇ, ਖੇਡਦੇ ਰਹਿੰਦੇ, ਕਦੇ ਇੱਧਰ ਕਦੇ ਉੱਧਰ, ਕਦੇ ਕਦੇ ਢਿਮਕਾਣਾ। ਇੰਨੇ ਖੇਡਦੇ, ਇੰਨੇ ਖੇਡਦੇ, ਇੰਨੇ ਬਹੁਤ ਹੈ। ਅਸੀਂ ਆਪ ਖੇਡਦੇ ਹੁੰਦੇ ਸੀ। ਤੇ ਬਸ ਮੈਂ ਚਾਹ ਬਣਾਉਣ ਲੱਗੀ ਸੀ। ਚਾਹ ਚੂਹ ਬਣਾ ਕੇ ਮੈਂ ਕਿਹਾ ਇਹਨਾਂ ਨੂੰ ਦੇ ਦਿੰਦੀ, ਫਿਰ ਕਹਿਣਗੇ ਡੈਡੀ ਆਏਗੀ ਜਦੋਂ ਚਾਹ ਦਾਂਗੀ, ਤਾਂ ਇਹਨਾਂ ਨੂੰ ਪਹਿਲਾਂ ਹੀ ਚਾਹ ਦੇ ਦੇਣ ਲੱਗੀ ਆ। ਧੁੱਪ ਬਹੁਤ ਜ਼ਿਆਦਾ, ਬੈਕ ਕੈਮਰੇ ਤੋਂ ਦਿਖਣਾ। ਆ ਦੇਖ ਕਿੰਨੀ ਧੁੱਪ ਆ। ਬਾਥਰੂਮ 'ਚੋਂ ਜਵਾਕ ਵੜਿਆ ਹੋਇਆ, ਕੁੰਡੀ ਲਾਈ ਜਾਂਦਾ ਬਾਹਰੋਂ। ਆਹ ਸਾਈਕਲ, ਆਹ ਕੱਪੜੇ ਧੋਏ ਉਹਨਾਂ ਨੇ, ਆਹ ਉਹਨਾਂ ਦੀ ਮਸ਼ੀਨ, ਈ ਰਿਕਸ਼ਾ ਖੜਿਆ। ਆਹ ਦੇਖ ਧੁੱਪ ਕਿੰਨੀ ਆ, ਦੇਖ ਬਹੁਤ ਜ਼ਿਆਦਾ ਧੁੱਪ ਹੈਗੀ ਆ। ਨਾ ਮੈਂ ਨਾ ਚਾਹ ਬਣਾਉਣ ਲੱਗੀ ਸੀ। ਚਾਹ ਬਣਾਉਣ ਤੋਂ ਬਾਅਦ ਡੈਡੀ ਨੂੰ ਚਾਹ ਦੇਣੀ ਆ ਪੀਣ ਨੂੰ, ਤੇ ਵਿਚਾਰੇ ਡੈਡੀ ਚਾਹ ਪੀ ਲੈਣਗੇ। ਤੇ ਆਹ ਦੇਖੋ, ਚਾਹ ਚੜੀ ਆ ਸਾਡੀ, ਚਾਹ ਚੜੀ ਆ। ਬਾਹਰ ਤਾਂ ਬਹੁਤ ਜ਼ਿਆਦਾ ਗਰਮੀ ਹੈ, ਅੰਦਰ ਅੰਦਰ ਹੈਗੀ, ਸੇਕ ਮਾਰਦੇ ਆ ਕਮਰੇ, ਥੋੜ੍ਹੀ ਥੋੜ੍ਹੀ ਗਰਮੀ ਲੱਗਦੀ ਹੈ। ਤੇ ਬਸ ਹੁਣ ਸਾਡੇ ਇੱਧਰ ਬਹੁਤ ਜ਼ਿਆਦਾ ਉਹ ਅਜੀਬ ਜਿਹੀ ਫੀਲਿੰਗ ਹੁੰਦੀ ਹੈ ਗਰਮੀਆਂ 'ਚ, ਚੱਕਰ ਵੀ ਆਉਂਦੇ ਆ। ਮੈਂ ਤਾਂ ਹੈਗੀ ਆ BP ਦੀ ਪ੍ਰੋਬਲਮ, BP ਵੀ ਲੋ ਹੋ ਜਾਂਦਾ ਮੇਰਾ ਤਾਂ, ਮੈਨੂੰ ਇੰਨੀ ਗਰਮੀ ਲੱਗਦੀ ਆ। ਗਾਇਸ, ਆ ਦੇਖੋ, ਮੈਂ ਟਮਾਟਰ ਕੱਟ ਰਹੀ ਸੀ ਤਾਂ ਸਾਡੇ ਨਾ ਗੁਆਂਢ 'ਚ ਅੱਜ ਇੱਕ ਗੱਲ ਹੋਈ ਆ, ਦੱਸਦੀ ਆ ਤੁਹਾਨੂੰ। ਸਾਡੇ ਜਿਹੜੇ ਗੁਆਂਢ ਰਹਿੰਦੇ ਆ ਨਾ, ਦੂਜਿਆਂ ਦੀ ਗੱਲ ਤਾਂ ਫਟਾਫਟ ਜਾਣ ਲੈਂਦੇ ਆ। ਜਿਹੜੇ ਮੇਰੇ ਮਤਲਬ ਸਾਡੇ ਪਿੱਛੇ ਹੀ ਰਹਿੰਦੇ ਆ, ਤੇ ਉਹ ਨਾ ਅੱਜ ਵਿਆਹ ਕੇ ਲੈ ਕੇ ਆਏ ਆ ਕੁੜੀ ਨੂੰ, ਤੇ ਸਾਨੂੰ ਕਾਨੋ ਕਾਨ ਖਬਰ ਨਹੀਂ। ਮੇਰੇ ਹਸਬੈਂਡ ਹੁਣ ਪਾਣੀ ਭਰ ਰਹੇ ਸੀ ਬਾਲਟੀਆਂ 'ਚ, ਉਹਨਾਂ ਨੂੰ ਹੁਣ ਪਤਾ ਲੱਗਿਆ ਕਿ ਵਿਆਹ ਕੇ ਲੈ ਕੇ। ਮੈਂ ਬਾਅਦ 'ਚ ਦੇਖਿਆ, ਮੈਂ ਕਿਹਾ, ਹੈਂ, ਵਿਆਹ ਕੇ ਲੈ ਕੇ ਆਏ, ਦੱਸਿਆ ਨਹੀਂ। ਮੈਂ ਕਿਹਾ, ਸਾਡੇ ਦੂਜਿਆਂ ਦੇ ਤਾਂ ਤੁਸੀਂ ਮੰਨੋਗੇ ਨਹੀਂ, ਕੀ ਹੋਇਆ ਤੁਹਾਡੇ ਘਰੇ, ਕੀ ਬਣ, ਦੂਜਿਆਂ ਦੀ ਦਾਲ ਸਬਜ਼ੀ ਦਾ ਵੀ ਪਤਾ ਹੁੰਦਾ, ਆਪਦਾ ਕੁਝ ਦੱਸਦੇ ਨਹੀਂ।
ਇੰਨੇ ਖਰਾਬ ਨੇ ਜੀ, ਸੁਣਦਾ ਨਾ ਹੋਵੇ ਕੋਈ ਪਿੱਛੇ ਕਿ ਮੇਰੀ ਚੁਗਲੀਆਂ ਕਰਦੇ ਆ।
ਜੇ ਆਊਗੇ ਨਾ ਉਹ ਤੁਹਾਨੂੰ ਦਿਖਾਵਾਂਗੇ ਕਿ ਜਿਹਨੂੰ ਵਿਆਹ ਕੇ ਲਏ ਨੇ, ਤੁਹਾਨੂੰ ਦਿਖਾਵਾਂਗੇ। ਕੈਮਰੇ 'ਚ ਹਲਕੀ ਜਿਹੀ ਦਿਖਾਊਂਗਾ ਜ਼ਰੂਰ, ਚਾਹੇ ਥੋੜ੍ਹੀ ਜਿਹੀ ਦਿਖਾਵਾਂ, ਪਰ ਜ਼ਰੂਰ ਦਿਖਾਊਂਗਾ ਤੁਹਾਨੂੰ।
ਗਾਇਸ, ਆ ਦੇਖੋ, ਮੈਂ ਦਾਲ ਨੂੰ ਤੜਕਾ ਲਾ ਰਹੀ ਸੀ। ਆ ਦੇਖੋ, ਤੜਕਾ ਤੁੜਕਾ ਲਾਉਣ ਤੋਂ ਬਾਅਦ ਆ ਦੇਖੋ ਮੂੰਹ ਤੇ ਕਿੰਨਾ ਪਸੀਨਾ ਆਇਆ, ਇੰਨੀ ਗਰਮੀ ਹੈ, ਮੇਰੇ ਮੂੰਹ ਤੋਂ ਪਤਾ ਲੱਗ ਰਿਹਾ ਹੋਣਾ। ਤੇ ਭਾਂਡੇ ਧੋ ਕੇ ਆਈ ਸੀ, ਆਟਾ ਗੁੰਨਾਂਗੇ, ਫਿਰ ਉਸ ਤੋਂ ਬਾਅਦ ਆਟਾ ਗੁੰਨਣ ਤੋਂ ਬਾਅਦ ਬਸ ਫਿਰ ਆਪਾਂ ਨਹਾਉਣ ਜਾਵਾਂਗੇ, ਨਹਾਉਣ ਤੋਂ ਬਾਅਦ।
ਕਾਹਦੀ ਦਾਲ ਬਣਾਈ ਹੈ?
ਮੂੰਗੀ ਮਸਰੀ।
ਦਾਲ ਦਿਖਾਈ ਜਰਾ, ਸ਼ਕਲ ਦਿਖਾ ਦੇ ਮਾੜੀ ਜਿਹੀ।
ਹਾਲੇ ਤੜਕਾ ਨਹੀਂ ਪਾਇਆ, ਉਹ ਪਾਣੀ ਵਰਗੀ ਲੱਗਦੀ, ਤੜਕਾ ਪਾਵਾਂਗੇ ਫਿਰ ਸਵਾਦ ਆਊਗਾ, ਹਾਲੇ ਨਹੀਂ ਖਾਣੀ।
ਅੱਛਾ, ਚਲ ਠੀਕ।
ਹੁਣ ਦੇਖੋ ਮੈਂ ਸਬਜੀ ਮੰਡੀ ਆਈ ਸੀ ਸਾਡੇ ਇੱਧਰ। ਆ ਦੇਖੋ ਮੰਡੀ ਲੱਗੀ ਹੋਈ ਆ, ਬੈਗ ਦਿਖਾਣੇ ਆ। ਆ ਦੇਖੋ ਰਸ਼ ਕਿੰਨਾ ਆ, ਦੇਖੋ ਦੁਕਾਨਾਂ ਦੁਕਾਨਾਂ, ਆ ਦੇਖੋ ਕਿੰਨਾ ਰਸ਼।
ਐਤਵਾਰ ਕਰਕੇ ਰਸ਼ ਬਹੁਤ।
ਹਾਂ, ਅੱਜ ਸੰਡੇ ਹੈ ਨਾ। ਆ ਦੇਖੋ ਕਿੰਨਾ ਰਸ਼ ਹੈ, ਆ ਦੇਖੋ ਪੈਦਲ ਬੰਦੇ ਸਭ ਤੋਂ ਜ਼ਿਆਦਾ ਨੇ। ਆ ਜੁੱਤੀ ਚੱਪਲ ਦੀ ਦੁਕਾਨ ਆ। ਤੇ ਆ ਦੇਖੋ, ਆ ਇੱਥੇ ਟੀਵੀ ਠੀਕ ਹੁੰਦਾ। ਆ ਦੇਖੋ ਅੰਕਲ ਖੜਿਆ ਵਾ, ਕਿੰਨਾ ਰਸ਼ ਹੈ। ਆ ਦੇਖੋ ਸਬਜ਼ੀ ਦੀ ਦੁਕਾਨ ਆ, ਤੇ ਦੇਖ ਲਓ ਬਹੁਤ ਰਸ਼ ਆ ਸਾਡੇ ਇੱਥੇ। ਮੇਰੇ ਹਸਬੈਂਡ ਨੂੰ ਮੈਂ ਜ਼ਬਰਦਸਤੀ ਲੈ ਕੇ ਆਈ ਹਾਂ ਦੁਕਾਨ ਤੇ, ਉਹ ਆਂਦੇ ਨਹੀਂ ਪਏ ਸੀ। ਆ ਸਾਡੀ ਗਲੀ ਚ ਬਣ ਗਿਆ, ਦੇਖੋ ਕਿੰਨਾ ਰਸ਼ ਹੈ। ਆ ਦੇਖ ਸਾਡੇ ਇੱਥੇ ਇੰਨਾ ਰਸ਼ ਹੁੰਦਾ ਵਾ। ਮੁੜ ਗਏ। ਮੇਰਾ ਘਰ ਤਾਂ ਕੋਲ ਹੀ ਆ, 2 ਮਿੰਟ ਦਾ ਰਸਤਾ ਹੈ। ਘਰ ਆ ਗਏ ਅਸੀਂ। ਹੁਣ ਮੈਂ ਘਰੇ ਆ ਚੁੱਕੀ ਹਾਂ। ਘਰੇ ਆਉਣ ਤੋਂ ਬਾਅਦ ਮੈਂ ਲੈ ਕੇ ਆਈ ਹਾਂ ਕਿ ਦੋ ਚੀਜ਼ਾਂ ਲੈ ਕੇ ਆਈ ਹਾਂ ਥੋੜੇ ਮੋਟੇ। ਆਹ ਦੇਖੋ, ਆਹ ਹਰੀ ਮਿਰਚ ਲੈ ਕੇ ਆਈ ਹਾਂ ਤੇ ਆਹ ਨਿੰਬੂ ਲੈ ਕੇ ਆਈ ਹਾਂ। ਨਿੰਬੂ ਬਹੁਤ ਮਹਿੰਗੇ, 40 ਰੁਪਏ ਪਾਈਆ ਇੰਨੇ, ਮਤਲਬ 80 ਰੁਪਏ ਕਿਲੋ ਨਿੰਬੂ, ਇੰਨੇ ਮਹਿੰਗੇ ਦੇਖ ਲਓ।
40 ਰੁਪਏ ਪਾਈਆ, 80 ਰੁਪਏ ਅੱਧਾ ਕਿਲੋ।
80 ਰੁਪਏ ਦਾ ਅੱਧਾ ਕਿਲੋ। ਹਾਂ, 80 ਦੇ ਅੱਧਾ ਕਿਲੋ ਨਿੰਬੂ ਹੈ। ਤੋ 80 80 ਕਿੰਨੇ ਹੋ ਗਏ? 160 ਦੇ ਕਿਲੋ ਨਿੰਬੂ ਹੈ, ਦੇਖ ਲਓ ਇੰਨੇ ਮਹਿੰਗੇ ਆ। ਉਹ ਹੈਗੇ ਕਿੰਨੇ, ਚਾਰ ਪੰਜ ਨਿੰਬੂ ਨੇ।
ਗਾਇਸ, ਇਹਦੀ ਗੱਲ ਦਾ ਨਾ ਥੋੜਾ ਬੁਰਾ ਨਾ ਮੰਨੋ, ਥੋੜੀ ਹਿਸਾਬ ਕਿਤਾਬ 'ਚ ਕੱਚੀ ਹੈ ਇਹ।
ਹਾਂ, ਮੈਨੂੰ ਪਤਾ।
ਤਾਂ ਮੈਨੂੰ ਨਾਲ ਜਾਣਾ ਪੈਂਦਾ।
ਮੈਂ ਕਦੇ ਘਰ ਚਲਾਇਆ ਨਹੀਂ ਨਾ, ਇਸ ਕਰਕੇ ਮੈਨੂੰ ਇੰਨਾ ਪਤਾ ਨਹੀਂ ਹੈਗਾ। ਗਾਇਸ, ਹੁਣ ਮੈਂ ਰੋਟੀ ਬਣਾ ਕੇ ਹਟ ਚੁੱਕੀ ਹਾਂ। ਹੁਣ ਮੈਂ ਨਹਾਉਣ ਵਾਸਤੇ ਜਾਣਾ। ਦੇਖੋ ਰੋਟੀਆਂ ਬਣੀਆਂ ਪਈਆਂ। ਤੇ ਰੋਟੀ ਬਣਾਉਣ ਤੋਂ ਬਾਅਦ ਫਿਰ ਬਸ ਮੈਂ ਨਹਾਉਣ ਧੋ ਕੇ ਤੇ ਗਾਇਸ, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ।
ਤੇ ਤੁਸੀਂ ਦੱਸਿਓ ਕਿ ਤੁਹਾਨੂੰ ਮੰਡੀ ਕਿਹੋ ਜਿਹੀ ਲੱਗੀ। ਮੰਡੀ ਜੇ ਦੇਖੀ ਹੋਵੇ ਤਾਂ ਕਿਹੋ ਜਿਹੀ ਲੱਗੀ, ਤੁਹਾਨੂੰ ਦੱਸਿਓ ਕਿ ਮੰਡੀ ਕਿਹੋ ਜਿਹੀ ਲੱਗੀ।
ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਪਲੀਜ਼।
ਹੁਣ ਗੱਲ ਇਹ ਹੈ ਕਿ ਦੇਖੋ, ਅਸੀਂ ਤਾਂ ਗਰੀਬ ਆ ਤੇ ਅਸੀਂ ਤਾਂ ਮੰਡੀ ਤੋਂ ਹੀ ਸਬਜ਼ੀ ਲੈਂਦੇ ਹਾਂ। ਤੁਸੀਂ ਤਾਂ ਲੈਂਦੇ ਹੋਗੇ ਉੱਚੀਆਂ ਦੁਕਾਨਾਂ ਤੋਂ। ਤੇ ਅਸੀਂ ਅਜੇ ਉਹ ਚੀਜ਼ ਅਫੋਰਡ ਨਹੀਂ ਕਰ ਸਕਦੇ।
ਕਿਉਂਕਿ ਜਿਹੜੇ ਸਾਡੇ ਗਲੀ 'ਚ ਵੀ ਸਬਜ਼ੀ ਵਾਲੇ ਆਉਂਦੇ ਨੇ, ਉਹ ਮਹਿੰਗਾ ਦਿੰਦੇ ਤਾਂ ਅਸੀਂ ਨਹੀਂ ਲੈਂਦੇ।
ਤੇ ਅਸੀਂ ਮੰਡੀ ਤੋਂ ਹੀ ਲੈਂਦੇ ਹਾਂ ਚੀਜ਼।
ਮੰਡੀ ਤੋਂ ਹੀ ਲੈਂਦੇ ਹਾਂ।
ਬਸ ਇਹ ਕਿ ਚਲੋ ਕੁਛ ਸਸਤੀ ਮਿਲ ਜਾਂਦੀ ਹੈ।
ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Okay, bye.